पहली बात तो मुझे पूछनी चाहिए आपसे कि Guru ज़रूरी है, मतलब एक Guru धारणा बोलते हैं कि ज़रूरी है Guru की धारणा, तो हम्म।
ਨਹੀਂ, ਹਾਂ, Guru ਅੰਦਰ ਬੈਠਾ ਤੇਰੇ ਪਹਿਲਾਂ ਤਾਂ।
अच्छा।
ਅੰਤਰਾਤਮਾ ਦੀ ਆਵਾਜ਼ ਨਹੀਂ।
हम्म।
ਮਨ ਜਾਣਤ ਸਭ ਬਾਤ।
हम्म हम्म,
ਤੁਸੀਂ ਅੰਦਰੇ ਜਾਣਦੇ ਹੋ ਆਪਣੇ, ਤੁਹਾਨੂੰ ਪਤਾ ਨਹੀਂ ਆ ਕੰਮ ਗਲਤ ਹੈ।
पता है।
Guru ਨੇ ਵੀ ਉਹੀ ਪਛਾਣਨਾ ਗਲਤ ਹੈ, ਤੁਹਾਨੂੰ ਆਪੇ ਪਤਾ ਗਲਤ ਹੈ, ਨਾ ਕਰੋ। ਜੋ ਕਰਨਾ ਤਾਂ Guru ਦੇ ਕਹੇ ਦੇ ਵੀ ਨਹੀਂ ਛੱਡਣਾ।
हम्म।
ਇਹ ਠੱਗਾਂ ਲਾਇਆ ਵੀ Guru ਧਾਰਨ ਕਰੋ ਵੀ ਸਾਰੇ ਗਾਹਕ ਮੇਰੇ ਹੋ ਜਾਣ।
अच्छा।
ਕਬੀਰ ਨੇ ਜੰਗ ਖੋਲਤਾ ਵੀ ਲੋੜ ਨਹੀਂ।
अच्छा।
ਉਹ ਤਾਂ ਤੁਹਾਨੂੰ ਦੱਸਣਗੇ ਤੇਰੇ ਅੰਦਰ ਵਾਲਾ Guru ਸੱਚਾ, ਉਹ ਝੂਠੇ ਨੇ। ਉਹ ਆਪਣੀ ਉਹ ਆਪਣੇ ਫਾਇਦੇ ਦੀ ਗੱਲ ਦੱਸਣਗੇ, ਤੇਰੇ ਫਾਇਦੇ ਦੀ ਨਹੀਂ ਦੱਸਣੀ। ਉਹਨਾਂ ਦਾ ਫਾਇਦਾ ਪਹਿਲਾਂ, ਤੇਰਾ ਫਾਇਦਾ ਬਾਅਦ ਚ। ਜੇ ਤੈਨੂੰ ਮੈਂ ਕਹਿ ਤੈਨੂੰ Guru ਦੀ ਲੋੜ ਨਹੀਂ, ਤਾਂ ਮੈਂ ਤਾਂ ਫਿਰ Guru ਰਿਹਾ ਨਾ, ਮੈਂ ਮੈਂ ਤਾਂ ਆਪਣੇ ਗਾਹਕ ਖਰਾਬ ਕਰਦਾ ਫਿਰ।
हाँ, वो तो है, वो तो बात सही कही आप जी आपने।
ਪਰ ਮੈਨੂੰ ਗਾਹਕ, ਮੇਰੇ ਗਾਹਕ ਬਣਦੇ ਹੀ ਸੱਚ ਦੱਸੇ ਤੇ ਨੇ। ਜਿੰਨਾ ਮੈਂ ਸੱਚ ਉਹਨੂੰ ਮੇਰੇ ਗਾਹਕ ਪੱਕੇ ਹੁੰਦੇ ਨੇ ਸਮਾਂ ਹੈ।
हाँ, गाल तो पक्के
ਉਹਨਾਂ ਨੂੰ ਇਹ ਆ ਵੀ ਝੂਠ ਬੋਲ ਕੇ ਗਾਹਕ ਬਣਾ ਲਓ, ਕਿਉਂਕਿ ਮੈਂ ਕੋਈ ਦੇਣਾ ਲੈਣਾ ਨਹੀਂ।
ਕਹਿੰਦੇ।
ਜਿਹੜਾ ਮੇਰੇ ਤੋਂ ਕੁਝ ਲੈਣਾ ਹੈ ਮੈਨੂੰ ਕੀ ਦਊ? ਮੈਨੂੰ ਦੇਣ ਵਾਲਾ ਹੈਗਾ, ਸਭ ਨੂੰ ਦੇਣ ਵਾਲਾ ਜਿਹੜਾ ਮੈਨੂੰ ਦੇਣ ਵਾਲਾ ਹੈ, ਜਿਹੜਾ ਸਭ ਨੂੰ ਦਿੰਦਾ ਹੈ ਉਹੀ ਮੈਨੂੰ ਦਿੰਦਾ। ਸੰਸਾਰੀ ਦੇਣ ਲੈਣ ਦੀ ਤਾਂ ਗੱਲ ਹੀ ਨਹੀਂ ਨਾ ਇੱਥੇ। ਕਹਿੰਦਾ ਕਰ ਭਲਾ, ਤੂੰ ਭਲਾ ਕਰ ਸਭ ਦਾ,
ਠੀਕ ਹੈ।
ਸੋ ਹੋ ਭਲਾ ਤਾਂ ਕਿ ਤੇਰਾ ਭਲਾ ਵੀ ਹੋਵੇ। ਜਾਂ ਸਭ ਦਾ ਭਲਾ ਤੇ ਤੂੰ ਵਿੱਚ ਆ ਗਿਆ ਸਭ ਦੇ। ਜਾਂ ਸਰਬੱਤ ਦਾ ਭਲਾ ਕਹਿੰਦੇ ਆ, ਤੂੰ ਵਿੱਚ ਆ ਗਿਆ। ਉਹ ਸਰਬੱਤ ਵਾਲੇ ਤਾਂ ਕੋਤ ਚੰਗੇ ਹੋਣਗੇ ਹੀ, ਉਹਨਾਂ ਦਾ ਭਲਾ ਹੋਊ, ਤੇਰਾ ਵੀ ਵਿੱਚੇ ਹੋ ਜੂ, ਨਹੀਂ ਤੇਰਾ ਨਹੀਂ ਕਰਨਾ ਹੋਣਾ। ਸਰਬੱਤ ਵਿੱਚ ਸਾਰੇ ਹੀ ਹੋ ਗਏ ਭਲੇ ਵਾਲੇ। ਸਰਬੱਤ ਦਾ ਕਹੇ ਤੇ ਤੇਰਾ ਵੀ ਵਿੱਚੇ ਹੋ ਜਾ, ਤੈਨੂੰ ਫਾਇਦਾ ਹੈ। ਜਿਹੜੇ ਸਰਬੱਤ ਦਾ ਨਹੀਂ ਚਾਹੁੰਦੇ ਉਹਨਾਂ ਦਾ ਤਾਂ ਹੋਣਾ ਹੀ ਨਹੀਂ ਨਾ, ਉਹ ਤਾਂ ਸਵਾਰਥੀ ਨੇ। ਅੰਤ ਭਲੇ ਦਾ ਭਲਾ, ਜਿਹੜਾ ਭਲਾ ਪੁਰਸ਼ ਹੈ ਉਹਦਾ ਹੀ ਅੰਤ ਭਲਾ ਹੈ।
ਬਾਕੀ ਜਿਹੜਾ ਦੂਏ ਦਾ ਬੁਰਾ ਸੋਚਦਾ, ਤੂੰ ਸੋਚ ਸਕਦਾ, ਕਰ ਤਾਂ ਸਕਦਾ ਹੀ ਨਹੀਂ ਬੁਰਾ। ਜਦ ਤੂੰ ਕਰੇ ਨਹੀਂ ਬੁਰਾ ਸਕਦਾ ਤੇ ਸੋਚ ਕੇ ਅਪਰਾਧੀ ਜ਼ਰੂਰ ਬਣਨਾ।
बिल्कुल सही है।
ਸੋਚ ਕੇ ਤਾਂ ਅਪਰਾਧ ਕਰ ਲਿਆ, ਬੁਰਾ ਉਹਦਾ ਹੋਇਆ ਨਹੀਂ, ਤੈਨੂੰ ਕੀ ਫਾਇਦਾ ਵੀ ਸੋਚਣ ਦਾ? ਤੈਨੂੰ ਸੋਚ ਕੇ ਮਿਲਿਆ ਕੀ, ਨਿਕਲਿਆ ਕੀ? ਬੁਰਾ ਤਾਂ ਹੋਇਆ ਨਹੀਂ, ਤੇਰਾ ਬੁਰਾ ਜ਼ਰੂਰ ਹੋ ਗਿਆ, ਤੂੰ ਮੁਲਜ਼ਮ ਜ਼ਰੂਰ ਬਣ ਗਿਆ।
ਮੈਂ ਸੋਚਿਆ ਸੀ।
ਕੋਈ ਵੀ ਜਿਹੜਾ ਮੈਂ ਸੋਚਦਾ ਮੇਰਾ ਬੁਰਾ ਤਾਂ ਹੋ ਹੀ ਗਿਆ ਨਾ,
ਹਮ, ਤੇ ਸਾਹਮਣੇ ਵਾਲੇ ਦਾ।
ਮੇਰਾ ਮਨ ਤਾਂ ਮੈਲਾ ਹੋ ਗਿਆ ਨਾ, ਮੇਰੇ ਮਨ ਤਾਂ ਪਾਪ ਆ ਗਿਆ ਨਾ, ਮੇਰਾ ਮਨ ਤਾਂ ਮਲੀਨ ਹੋ ਗਿਆ ਨਾ ਬੁਰਾ ਸੋਚ ਕੇ,
ਬਿਲਕੁਲ ਜੀ। ਹਾਂਜੀ।
ਮੈਨੂੰ ਉਹਦਾ ਉਹਦਾ ਬੁਰਾ ਹੋਇਆ ਹੀ ਨਹੀਂ। ਤੇ ਇਹ ਤਾਂ ਬੇਵਕੂਫੀ ਦੀ ਗੱਲ ਹੈ ਫਿਰ ਸੋਚਣਾ। ਜੇ ਮੈਨੂੰ ਨੁਕਸਾਨ ਹੈ, ਦੂਆ ਮੇਰੇ ਦੁਸ਼ਮਣ ਦਾ ਹੋਇਆ ਨਹੀਂ, ਤੇ ਬੇਵਕੂਫੀ ਹੈ ਫਿਰ ਇਹ।
ਹੋਇਆ ਨਹੀਂ, ਫਾਇਦਾ ਕੁਛ ਨਹੀਂ।
ਤੇ ਮੈਂ ਛੱਡ ਕੇ ਉਹਨਾਂ ਦਾ ਆਹ ਹੈ ਗਿਆਨ ਤਾਂ।
सही गई आपने बिल्कुल बात।
ਇਹ ਅਕਲ ਦੇ ਲੈਵਲ ਦਾ ਗਿਆਨ ਹੈ,
हाँ, बिल्कुल जी, बिल्कुल।
ਇਹਨੂੰ ਕਹਿੰਦੇ ਨੇ ਬੁੱਧੀ ਦੇ ਲੈਵਲ ਤੇ ਜਿਉਣਾ। ਤੇਰੇ ਅੰਦਰ ਇਹ ਸਭ ਕੁਝ ਵਿਚਾਰ ਕੇ ਤਾਂ ਦੇਖ, ਜੋ ਮੈਂ ਕਰ ਰਿਹਾ ਇਹਦਾ ਮੈਨੂੰ ਕੀ ਫਾਇਦਾ ਹੈ, ਜੋ ਮੈਂ ਸੋਚ ਰਿਹਾ ਇਹਦਾ ਮੈਨੂੰ ਕੀ ਫਾਇਦਾ ਹੈ। ਫਿਰ ਤੂੰ ਆਪੇ ਗੁਰੂ ਹੈ, ਤੈਂ ਕਹੇ ਗੁਰੂ ਤੇ ਕੀ ਲੈਣਾ?
कुछ नहीं।
ਜਦ ਮਨ ਜਾਣ ਸਭ ਬਾਤ, ਪਰ ਜਾਣ ਤੇ ਹੀ ਔਗਣ ਕਰਾ, ਜਾਣ ਦਾ ਬੁੱਝਦਾ ਵੀ ਨਾਲੇ ਪਤਾ ਬਈ ਕੀਤਾ ਹੋਤਾ ਵਹੀ ਹੈ ਜੋ ਮਨਜ਼ੂਰ ਖੁਦਾ ਹੋਤਾ।
खुदा होता है।
ਫਿਰ ਤੂੰ ਜ਼ਰੂਰ ਸੋਚ ਲੈ, ਹੋਣਾ ਤਾਂ ਹੈ ਨਹੀਂ। ਫਿਰ ਜਾਣ ਕੇ ਫਿਰ ਵੀ ਤੂੰ ਕਰੀ ਜਾਂਦਾ, ਫਿਰ ਤੇਰੇ ਨਾਲ ਪਾਗਲ ਕੌਣ ਹੈ?
हम्म, सही।
ਪਾਗਲ ਹੈ, ਪੈਰ ਕੁਹਾੜਾ ਮਾਰਦਾ ਆਪਣੇ ਹੱਥ, ਮਾਰੀ ਜਾ, ਆਪਣੇ ਪੈਰ ਆਪੇ ਕੁਹਾੜਾ ਮਾਰੇਗਾ, ਕੀ ਫਾਇਦਾ?
सही बात।
ਇੰਨੀ ਕੁ ਅਕਲ ਹੈ ਜੀ।
होना तो वही है जो उसने चाहा।
ਫਿਰ ਤੁਸੀਂ ਪ੍ਰੈਕਟੀਕਲ ਨਹੀਂ ਕਰਦੇ ਸੋਚ ਕੇ, ਜੋ ਗੱਲਾਂ ਸੁਣੀਆਂ ਨੇ ਉਹਨੂੰ ਪ੍ਰੈਕਟੀਕਲ ਨਹੀਂ ਲੈਂਦੇ। ਕਈ ਕਈ ਸਧਾਰਨ ਗੱਲਾਂ ਵੀ ਜੇ ਪ੍ਰੈਕਟੀਕਲ ਲੈ ਲਈਏ ਨਾ ਉਹਨਾਂ ਦਾ, what can not be cured must be endured, universal truth ਹੈ ਨਾ। ਇਹਨੂੰ ਵੀ ਨਹੀਂ ਮੰਨਿਆ ਅਸੀਂ ਵਿਦਵਾਨਾਂ ਨੇ, ਇਹ ਚੋਂ ਵੀ ਬਹੁਤ ਕੁਛ ਹੈ ਜੇ ਮੰਨ ਲਈਏ। ਸੱਚਾਈ ਤਾਂ ਹੈ ਨਾ ਯੂਨੀਵਰਸਲ, ਸੰਸਾਰ ਦੀ ਸੱਚਾਈ ਹੈ ਇਹ। ਜੇ ਇਹਨੂੰ ਮੰਨ ਲਈਏ ਤਾਂ ਵੀ ਸੁਖੀ ਹੈ। ਆ ਜਿਹੜੇ ਸਾਡੇ ਲੀਡਰ ਨੇ ਸੰਸਾਰੀ ਹੋਏ, ਮਹਾਤਮਾ ਗਾਂਧੀ ਵਰਗੇ, ਇਸ ਲੈਵਲ ਤੱਕ ਤਾਂ ਇਹਨਾਂ ਗੱਲਾਂ ਤੇ ਹੀ ਬਣ ਜਾਂਦਾ ਹੈ। ਬਾਈ ਇੰਨੀ ਕੁ ਗਲਤੀ ਮਹਾਤਮਾ ਗਾਂਧੀ ਨੂੰ ਇਹ ਤੋਂ ਜ਼ਿਆਦਾ ਨਹੀਂ ਸੀ। ਧਾਰਮਿਕ ਬੰਦਾ ਨਹੀਂ, ਧਰਮ ਨੇ ਵਿਚਾਰੇ ਨੇ ਪੜ੍ਹਿਆ ਕਾਹਦਾ, ਤਾਂ ਵਕੀਲ ਹੈ, ਬੈਰਿਸਟਰ ਸੀ।
ਉਹ ਤਾਂ ਉਹਦੀ ਮਾਂ ਬਾਰੇ ਲਿਖਦਾ ਵੀ ਮੇਰੀ ਮਾਂ ਕਹਿੰਦੀ ਜਿਹੜੀ ਪਹਿਲੀ ਕਿਰਨ ਸੂਰਜ ਦੀ, ਜੇ ਉਹ ਨਾ ਦੇਖੀ ਮੈਂ ਦਿਹਾੜੀ ਭਰ ਰੋਟੀ ਨਹੀਂ ਖਾਣੀ। ਲੈ ਦੱਸ ਕਿਹੜੀ ਅਕਲ ਦੀ ਗੱਲ ਹੈ, ਕਿਹੜੇ ਧਰਮ ਦੀ ਗੱਲ ਹੈ, ਕੋਈ ਅਕਲ ਦੀ ਗੱਲ ਹੈ? ਮੈਂ ਰੋਟੀ ਨਹੀਂ ਖਾਣੀ ਸਾਰੀ ਦਿਹਾੜੀ। ਆ ਮੂਰਖਾਂ ਵਾਲਾ ਧਰਮ ਸੀ ਉਹਦੇ, ਉਹਦੀ ਮਾਂ ਕੋ ਉਹੀ ਉਹਦੇ ਕੋਲ ਹੈ। ਜੇ ਉਹਦੇ ਕੋਲ ਧਰਮ ਹੁੰਦਾ ਉਹ ਸਿੱਖਾਂ ਨਾਲ ਵਾਅਦਾ ਕਰਕੇ ਮੁੱਕਰਦਾ ਹੀ ਨਹੀਂ ਸੀ, ਵਾਅਦਾ ਕਰਦਾ ਹੀ ਨਾ। ਇਹਨੇ ਬੇਈਮਾਨ ਮੈਂ ਨਹੀਂ ਵਾਅਦਾ ਕਰਨਾ, ਮੈਂ ਸਿੱਖਾਂ ਦੀ ਸਾਈਡ ਨਹੀਂ ਰਹਿੰਦਾ, ਬੇਈਮਾਨ ਨੇ, ਮੈਂ ਮੂਰਖਾਂ ਲੈ ਲਾਂ, ਮੇਰੇ ਕੋਲ ਤਾਂ ਸਾਰੇ ਸਿੱਖ ਨੇ। ਮੈਂ ਦੇਖ ਲਾਂ ਵੀ ਇਹ ਮੇਰੀ ਕੌਮ ਹੈ ਜੀ, ਇਹਨਾਂ ਦੀ ਦਾੜ੍ਹੀ ਹੈ ਜੀ ਫਲਾਨਾ, ਮੈਂ ਡੁੱਬਣਾ ਇਹਨਾਂ ਦੇ ਮਗਰ ਲੱਗ ਕੇ, ਮੈਂ ਕੀ ਲੈਣਾ? ਮੈਂ ਤਾਂ ਖੋਟਾ ਖਰਾ ਪਛਾਣਨਾ ਵੀ ਅੰਦਰੋਂ ਖੋਟਾ ਕੌਣ ਹੈ, ਖਰਾ ਕੌਣ ਹੈ। ਉਹ ਖੋਟੇ ਖਰੇ ਨਾ ਬਸ, ਜਿਹੜਾ ਖਰਾ ਹੈ ਉਹ ਉਹ ਤੇ ਵਿਸ਼ਵਾਸ ਕਰ ਲਓ, ਉਹਨੂੰ ਨੇੜੇ ਰੱਖੋ, ਖੋਟੇ ਨੂੰ ਰੱਖੋ ਹੀ ਨਾ। ਉੱਤੋਂ ਉੱਤੋਂ ਰੱਖੋ ਉਹਦੇ ਨਾਲ, ਆਪੇ ਹਟ ਜੂ, ਬਹੁਤੀ ਗੱਲ ਨਾ ਰੱਖੋ, ਉੱਤੋਂ ਉੱਤੋਂ ਰੱਖ ਛੱਡੋ। ਚਲੋ ਜੇ ਆ ਜਾਂਦਾ ਹਾਂ ਹੂੰ ਕਰਤੀ। ਕਹਿੰਦਾ ਵੀ ਲੋਗਨ ਸੋ ਮੇਰਾ ਠਾਠਾ ਬਾਗਾ, ਸੰਤਨ ਸੋ ਮੇਰੀ ਲੇਵਾ ਦੇਵੀ, ਸੰਤਨ ਸੋ ਬਿਹਾਰ। ਉਹ ਗੱਲ ਅਸਲੀ ਅੰਦਰਲੀ ਸੰਤਾਂ ਨਾਲ ਹੈ, ਬਾਕੀ ਲੋਕਾਂ ਨਾਲ ਕਿਹੜਾ ਆਪਾਂ ਨੇ ਲੜਨਾ। ਹਾਂ ਜੀ ਹਾਂ ਜੀ, ਸਭ ਨੂੰ ਹੀ ਹੈ। ਜੇ ਕੋਈ ਸਲਾਹ ਮੰਗਦਾ ਉਹਨੂੰ ਦੇ ਦਿਓ, ਨਹੀਂ ਉਹਦੀ ਸੁਣ ਲਓ,
हम्म।
ਓਨੀ ਕੁ ਗੱਲ ਕਹੋ ਜਿੰਨੀ ਕੁ ਬਰਦਾਸ਼ਤ ਕਰ ਲਵੇ, ਬੁਰਾ ਨਾ ਮੰਨੇ। ਨਹੀਂ ਚੁੱਪੇ ਕਰ ਜਾਓ ਸੁਣ ਕੇ ਵੀ ਆਪਾਂ ਬੁਰਾ ਮੰਨੂ, ਉਹਦੀ ਸੁਣ ਲਈ ਆਪ ਚੁੱਪ ਕਰ ਜਾਓ। ਨੁਕਸਾਨ ਉਹਦਾ,
बात सही बिल्कुल सही बात।
ਫਾਇਦਾ ਉਹਦਾ। ਆਪਾਂ ਗੱਲ ਕਹਿ ਕੇ ਉਹ ਆਪਾਂ ਨੂੰ ਬੁਰਾ ਮੰਨੇ, ਆਪਾਂ ਤਾਂ ਉਹਨੂੰ ਦਈਏ ਅਕਲ, ਉਹ ਮੰਨ ਜੇ ਬੁਰਾ, ਕੋਈ ਜ਼ਰੂਰਤ ਨਹੀਂ।
हम्म। बुरा मान।
ਅਕਲ ਕੰਮ ਉਹ ਦੀ ਚੀਜ਼ ਹੈ।
सही बात की है।
ਉਹ ਯੂਨੀਵਰਸਿਟੀ ਵਾਲੇ ਨਹੀਂ ਨਾ ਫੀਸਾਂ ਪੈਸੇ ਲੈ ਕੇ ਨਹੀਂ ਅਕਲ ਦਿੰਦੇ, ਵਧੀਆ ਅਸੀਂ ਵਧੀਆ ਅਕਲ ਫਰੀ ਦਈਏ, ਨਾਲੇ ਅਗਲਾ ਬੁਰਾ ਸਮਝੇ।
सही सही बात है। बुरा समझे।
ਹੈਂ,
ये बात आपने बहुत अच्छी कही।
ਚੁੱਪ ਨਹੀਂ ਕਰ ਹੁੰਦਾ, ਆਪਣੀ ਅਕਲ ਨੂੰ ਆਪਣੇ ਕੋਲੇ ਰੱਖ ਲਈਏ।
हाँ जी। हाँ, बिल्कुल।
ਹਾਂ, ਜਿਹੜੀ ਲੈਵਲ ਤੇ ਤੂੰ ਖੜੀ ਹੈ ਜੇ, ਉੱਥੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਉੱਥੋਂ ਗਾਹਾਂ ਪੁੱਛਣ ਦੀ ਲੋੜ ਹੈ। ਫਿਰ ਪਹਿਲਾਂ ਆਪਣੇ ਆਪ ਨੂੰ ਰਾਹ ਤੇ ਤਾਂ ਲੈ ਆਈਏ ਕਿਤੇ।
ਅਗਲੀ ਗੱਲ ਪੁੱਛੋ ਜਿਹੜਾ ਰਾਹ ਦੇਖਿਆ ਨਹੀਂ, ਜਿਹੜੀ ਗੱਲ ਦਾ ਤੁਸੀਂ ਇਲਾਜ ਆਪ ਕਰ ਸਕਦੇ ਹੋ ਉਹਦੇ ਖਾਤਰ ਕੀ ਪੁੱਛਣਾ? ਪਰਹੇਜ਼ ਰੱਖਣਾ ਤੁਸੀਂ ਆਪ, ਤੁਹਾਨੂੰ ਦੱਸਤਾ ਵੀ ਆਹ ਪਰਹੇਜ਼ ਰੱਖ ਲਓ। ਬਾਰ-ਬਾਰ ਫਿਰ ਪੁੱਛੀ ਜਾਓ ਆ ਕੇ, ਉਹ ਰੱਖਣਾ ਤੁਸੀਂ ਹੈ ਪਰਹੇਜ਼, ਤੁਹਾਨੂੰ ਪਤਾ ਵੀ ਹੈ, ਫਿਰ ਬਾਰ-ਬਾਰ ਪੁੱਛ ਕੇ ਦੱਸ ਫਿਰ ਉਹਦਾ ਕੀ ਫਰਕ ਪਊ।
नहीं ऐसे तो है।
ਅੰਤਰਾਤਮਾ ਦੀ ਆਵਾਜ਼ ਹੈ, ਸਭ ਦੀ ਇੱਕ ਹੈ, ਉਹ ਆਵਾਜ਼ ਹੈ ਸੱਚ ਦੀ। ਆਪਾਂ ਕਹਿੰਦੇ ਵੀ ਇਮਾਨਦਾਰੀ ਨਾਲ ਗੱਲ ਕਰ, ਫਿਰ ਫਿਰ ਸੱਚ ਕਾਹਤੇ ਬੋਲਦਾ? ਜਾਂ ਇਮਾਨਦਾਰੀ ਉਹ ਫਿਰ ਕਾਹਤੇ ਬੋਲਦਾ? ਇਹਦਾ ਮਤਲਬ ਲੁਕਾਉਂਦਾ ਇਮਾਨਦਾਰੀ ਨੂੰ ਹੈਗੀ। ਚੱਲ ਲੋਕਾਂ ਖਾਤਰ ਲੁਕੋ ਲਾ, ਆਪਣੇ ਖਾਤਰ ਤਾਂ ਨਾ ਲੁਕੋ। ਆਪਣਾ ਜਾਂ ਕਰਦਾ ਜਾਤਾ ਦੇਖ ਲੈ, ਬੇਈਮਾਨੀ ਵਾਲੇ ਰਾਹ ਤਾਂ ਨਹੀਂ ਜਾਂਦਾ, ਘਾਟਾ ਤਾਂ ਨਹੀਂ ਪਾ ਰਿਹਾ। ਬੇਈਮਾਨੀ ਵਾਲੇ ਰਾਹ ਜਾਏਗਾ ਘਾਟਾ ਪਾ ਲੇਗਾ। ਘਾਟਾ ਬਚਣ ਵਾਸਤੇ ਤਾਂ ਅਕਲ ਦਾ ਇਸਤੇਮਾਲ ਕਰ ਲੈ ਆਪਣੀ ਦਾ। ਦੂਆ ਪਾਉਂਦਾ ਨਹੀਂ ਹਟਦਾ, ਖਸਮ ਨੂੰ ਖਾ ਨਾ ਹਟੇ। ਦੁਨੀਆ ਦੀ ਗੱਲ ਕਰਦਾ, ਦੁਨੀਆ ਤਾਂ ਘਾਟਾ ਪਾਉਂਦੀ, ਆਪਾਂ ਨੇ ਕੀ ਲੈਣਾ, ਸਭ ਪਤਾ ਹੈ ਦੁਨੀਆ ਨੂੰ। ਜਿੰਨਾ ਅਕਲ ਹੈਗੀ ਗਿਆਨ ਦਾ ਪਤਾ, ਉਹ ਕਿਹੜਾ ਮੰਨਦੇ ਨੇ? ਇਹਨਾਂ ਨੇ ਨਹੀਂ ਮੰਨਣਾ, ਤੂੰ ਵੀ ਰੌਲਾ ਪਾ ਲੈ ਜਿੰਨਾ ਮਰਜ਼ੀ। ਤੂੰ ਫਿਕਰ ਕਰ ਉਹਨਾਂ ਦੀ ਜਿਹੜੇ ਮੰਨਣ ਵਾਲੇ ਨੇ, ਜਿਨ੍ਹਾਂ ਨੂੰ ਆਪਣੇ ਰੋਗ ਦੀ ਚਿੰਤਾ ਹੈ। ਜਿਹੜੇ ਦੁਨੀਆ ਕਹਿੰਦੇ ਨੇ ਮੈਨੂੰ ਦੁਨੀਆ ਦੇ ਵਿੱਚੋਂ ਮੈਨੂੰ ਮੇਰੀ ਅਕਲ ਤੋਂ ਹੁਣ ਗਾਹਾਂ ਦੀ ਚਾਹੀਦੀ ਹੈ। ਚੰਗਾ ਮਾੜਾ ਤਾਂ ਉਹਨੇ ਮਾੜਾ ਕੰਮ ਤਾਂ ਛੱਡਤਾ ਸਾਰਾ, ਜਿੱਥੇ ਤੱਕ ਉਹਨੂੰ ਨੌਲੇਜ ਹੈ, ਉਹ ਤੋਂ ਗਾਹਾਂ ਫਿਰ ਆਵੇ ਸਾਨੂੰ ਪੁੱਛਣ। ਜਿੰਨਾ ਚਿਰ ਉਹਨੇ ਮਾੜਾ ਛੱਡਿਆ ਹੀ ਨਹੀਂ, ਮੇਰੇ ਤੋਂ ਕੀ ਪੁੱਛਣ ਆਉਂਦਾ। ਛੱਡਣਾ ਉਹਨੇ ਆਪਣੀ ਮਰਜ਼ੀ ਨਾਲ, ਮੇਰੇ ਕਹਿੰਦੇ ਛੱਡ ਤੂੰ, ਪਹਿਲਾਂ ਉਹ ਛੱਡ। ਜਿੰਨਾ ਤੈਨੂੰ ਨੌਲੇਜ ਹੈ ਵੀ ਆਹ ਕੰਮ ਗਲਤ ਹੈ, ਜਦ ਉਹ ਸਾਰੇ ਛੱਡ ਦੇਣਗੇ ਉਹ ਤੋਂ ਗਾਹਾਂ ਪੁੱਛੀ ਮੈਨੂੰ ਆ ਕੇ। ਮੈਨੂੰ ਤਾਂ ਪਤਾ ਲੱਗ ਜਾਣਾ ਵੀ ਤਾਂ ਛੱਡੇ ਨਹੀਂ ਛੱਡੇ, ਤੇਰੇ ਬਿਮਾਰੀ ਹੋਣੀ ਹੈ। ਜਾਂ ਥਰਮਾਮੀਟਰ ਮੂੰਹ 'ਚ ਪਾਉਣਾ ਉਹਨੇ ਦੱਸ ਦੇਣਾ, ਜਦ ਇੱਥੇ ਲਾਉਣੀ ਆ ਉਹ ਮਸ਼ੀਨ ਦੱਸ ਦੇਣਾ ਬਲੱਡ ਪ੍ਰੈਸ਼ਰ ਅਪ ਹੈ ਡਾਊਨ ਹੈ।
बात
ਉਹ ਤਾਂ ਮੀਟਰ ਹੈਗੇ ਨੇ ਤੇ ਬੋਲਣਾ ਜਦ ਮੈਨੂੰ ਪਤਾ ਲੱਗ ਜਾਣਾ।
ਸਾਡੇ ਕੋਲ ਤਾਂ ਇਹੋ ਜਿਹੀ ਅਕਲ ਹੈ, ਇਹੋ ਜਿਹੀ ਹੈ ਸਾਡੀ ਮੱਤ। ਹੁਣ ਦੁਨੀਆ ਦੀਆਂ ਮੱਤਾਂ ਹੋਰ ਨੇ, ਇਹ ਲੱਗੇ ਆ ਸਾਰਿਆਂ ਨੂੰ ਅਲੱਗ ਹੈ, ਤਾਂ ਹੀ ਯੂ ਐਨ ਓ ਮੰਨ ਗਈ, ਐਵੇਂ ਨਹੀਂ ਮੰਨ ਗਈ ਯੂ ਐਨ ਓ। ਸਾਰੀਆਂ ਮੱਤਾਂ ਨੇ ਹਥਿਆਰ ਸੁੱਟਤੇ ਵਰਲਡ ਦੇ, ਸਾਰੇ ਧਰਮ ਹਾਰ ਮੰਨ ਜਾਣ, ਅੱਜ ਤਾਈਂ ਕਦੇ ਹਿੱਤੀ ਹੈ ਹੈਗਾ ਇਤਿਹਾਸ ਫਿਰ।